ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਗੁਰਸੇਵਕ ਸਿੰਘ ਦੇ ਘਰਾਂ 'ਚ ਆਪਾਂ ਪਹੁੰਚ ਚੁੱਕੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਕੁਝ ਗਾਵਾਂ ਗੱਭਣ ਤੇ ਕੁਝ ਇੱਕ ਦੋ ਗਾਵਾਂ ਵਿੱਚ ਤਾਜ਼ੀਆਂ ਸੂਈਆਂ ਦਿਖਾਉਣੀਆਂ ਵਾ। ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਕਰਾਂਗੇ ਗੱਲਬਾਤ, ਪੁੱਛਾਂਗੇ ਸਾਰੀ ਡਿਟੇਲ। ਉਸ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਦੂਜੀ ਬੇਨਤੀ ਇਹ ਹੈ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਜ਼ਿਆਦਾ ਜਾਣਕਾਰੀ ਲਈ ਵੀਰ ਗੁਰਸੇਵਕ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਦੇ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਲਵਿੰਦਰ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਬਸ ਬਹੁਤ ਵਧੀਆ, ਬਹੁਤ ਬਹੁਤ ਤੁਹਾਡਾ ਵੈਲ।
ਚੱਲੀ ਜਾਂਦਾ ਕੰਮ ਕਾਰ ਵਧੀਆ ਜੀ
ਹਾਂ ਠੀਕ ਹੈ ਜੀ, ਬਹੁਤ ਵਧੀਆ ਤੁਹਾਡਾ welcome.
ਆਪਣਾ? ਹਾਂਜੀ ਵੀਰ ਜੀ,
ਸਤਿ ਸ਼੍ਰੀ ਅਕਾਲ ਬਲਵਿੰਦਰ ਵੀਰ ਜੀ, ਤੇ khehra dairy farm ਦਾ ਬਹੁਤ ਬਹੁਤ welcome ਹੈ ਜੀ ਸਾਡੇ ਕੋਲ ਆਉਣ ਵਾਸਤੇ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। thank you ਵੀਰ ਜੀ, thank you. ਠੀਕ ਹੈ ਜੀ,
ਹਾਂਜੀ, ਔਰ ਦੂਰ ਨੇੜੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕ ਜੋ ਵੀ ਵੀਡੀਓ ਨੂੰ ਪਿਆਰ ਦਿੰਦੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਆਪਣਾ ਜੀ ਤਰਨਤਾਰਨ ਜ਼ਿਲ੍ਹਾ ਹੈ, ਤਹਿਸੀਲ ਪੱਟੀ ਤੇ ਪਿੰਡ ਬੱਠੇ ਭੈਣੀ ਜੀ।
ਹਾਂਜੀ, ਠੀਕ ਹੈ ਜੀ। ਆਪਣਾ ਫੋਨ ਨੰਬਰ ਵੀਰ ਜੀ ਬੋਲ ਦਿਓ।
ਉਨਾਸੀ ਸੱਤ ਛੱਤੀ ਨੱਬੇ ਤਿੰਨ ਛਪੰਜਾ ਚੁਰਾਸੀ ਦੋ ਇਕਹੱਤਰ ਬਾਨਵੇਂ ਚਾਰ ਸਤਾਸੀ ਹੈ ਜੀ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ। ਨਾਮ ਵੀਰ ਜੀ ਦੱਸ ਦਿਓ ਆਪਣਾ।
ਹਾਂਜੀ, ਨਾਂ ਗੁਰਸੇਵਕ ਹੈ ਜੀ।
ਠੀਕ ਹੈ ਵੀਰ ਜੀ।
ਹਾਂਜੀ,
ਅੱਜ ਵੀਰ ਜੀ ਕਿੰਨੇ ਪਸ਼ੂ ਸੇਲ ਤੇ?
ਅੱਜ ਤਾਂ ਜੀ ਪਸ਼ੂ ਤਾਂ ਆਪਣੇ ਕੋਲ ਕਾਫੀ ਸੀਗੇ, ਹੁਣੇ ਤੁਹਾਡੇ ਸਾਹਮਣੇ ਆਪਾਂ ਦੋ ਕੁ ਸੇਲ ਕਰਤੀਆਂ, ਚਲੇ ਗਈਆਂ ਨੇ।
ਅੱਛਾ ਜੀ,
ਹੁਣ ਵੀ ਐਨੀਮਲ ਆਪਣੇ ਕੋਲ ਜਾਣੀ ਕਿ ਸੱਤ ਅੱਠ ਹੈਗੇ ਨੇ ਜੀ।
ਠੀਕ ਹੈ ਜੀ।
ਵੀਰ ਜੀ
ਇਹਨਾਂ ਦੇ ਵਿੱਚ ਵੀਰ ਜੀ ਦੋ ਗਾਵਾਂ ਸੂਈਆਂ, ਪੰਜ ਗੱਭਣ।
ਹਾਂਜੀ, ਪੰਜ ਗਾਈਆਂ ਗੱਭਣਾਂ ਨੇ ਤੇ ਦੋ ਨੇ ਬੱਚੇ ਦਿੱਤੇ ਹੋਏ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ। ਇਹਦੇ ਬਾਰੇ ਵੀਰ ਜੀ ਦੱਸੀ, ਇਹ ਵੱਡੀ ਗਾਂ ਬਾਰੇ ਵੀ।
ਇਹ ਪਿਆਨੀ ਮੇਕਰ ਦੀ ਹੈ ਵੀਰ ਜੀ, ਇਹਨੇ ਤੀਹ ਕਿਲੋ ਦੁੱਧ ਪਹਿਲੇ ਸੂਏ ਦਾ ਦਿੱਤਾ ਹੋਇਆ।
ਅੱਛਾ ਜੀ, ਠੀਕ ਹੈ ਜੀ,
ਅਜੇ ਪੰਦਰਾਂ ਦਿਨ ਪੈਂਡਿੰਗ ਪਏ ਨੇ ਇਹਦੇ, ਵੀ ਪੰਦਰਾਂ ਦਿਨ ਮੰਨ ਕੇ ਚਲੋ ਲੈ ਕੇ ਜਾਊਗੀ।
ਠੀਕ ਹੈ ਜੀ, ਠੀਕ ਹੈ ਜੀ,
ਆਹ ਸਿਵੇਂ ਮਾੜਾ ਜਿਹਾ ਆ ਵੱਛੀ ਨੂੰ ਤੋੜ ਕੇ ਦਿਖਾ।
ਠੀਕ ਹੈ। ਤੇ ਵੀਰ ਜੀ ਕਿੰਨਾ ਕੁ ਦੁੱਧ ਨੇ ਪਹਿਲੇ ਸੂਏ ਚ ਪਾਇਆ ਜੀ?
ਦੁੱਧ ਵੀ ਜੀ ਤੀਹ ਪਲੱਸ ਚੱਲੀ ਆ ਪਹਿਲਣ ਫਾਰਮਰ ਦੇ ਅਕੋਰਡਿੰਗ।
ਅੱਛਾ ਜੀ,
ਗਾੜੀ ਹੁਣ ਸੱਚ ਆ ਕਿ ਝੂਠ ਆ ਉਹ ਤਾਂ ਪ੍ਰਮਾਤਮਾ ਨੂੰ ਪਤਾ, ਬਾਕੀ ਆਪਾਂ ਨੂੰ ਪਤਾ ਕਿ ਇਹੋ ਜਿਹਾ ਜਾਨਵਰ ਤੀਹ ਕਿਲੋ ਦੁੱਧ ਨਾ ਦਊ ਤਾਂ ਕਿੰਨੇ ਦੇਣਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਠੀਕ ਹੈ ਜੀ, ਇਹ ਇੰਪੋਰਟਡ ਸੀਮਨ ਦੀ ਖੁਦ ਆ, ਇੰਪੋਰਟਡ ਹੀ ਸੀਮਨ ਤੋਂ ਗਾੜੀ ਪ੍ਰੈਗਨੈਂਟ ਹੋਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੋਰ ਮਾਰ
ਖੋਲੀਏ ਵੀਰ ਜੀ, ਤੋਰ ਕੇ ਦਿਖਾਈਏ। ਦੋਸਤੋ ਪੰਦਰਾਂ ਦਿਨ ਜੇ ਵੀਰ ਕਹਿੰਦਾ ਸੂਣ ਦੇ ਵਿੱਚ ਪਏ ਨੇ। ਪਹਿਲੇ ਸੂਏ ਨੇ ਪਲੂਣ ਵੱਛੀ ਨੇ ਤੀਹ ਪਲੱਸ ਦੁੱਧ ਚਵਾਇਆ। ਐਤਕੀ ਦੋਸਤੋ ਪੈਂਤੀ ਕੁ ਦੇ ਲਾਗੇ ਬੰਨੇ ਦੀ ਉਮੀਦ ਕਰਦਾ ਵੀਰ। ਚੰਗਾ ਕੱਦ ਕਾਠ ਹੈ, ਉੱਚੀ ਲੰਬੀ ਸੋਹਣੀ ਸੁਨੱਖੀ ਗਾਂ। ਦੋਸਤੋ ਕੋਈ ਵੀਰ ਸੇਵਾ ਵਾਲਾ ਲੈ ਜਾਊਗਾ ਦੁੱਧ ਦੋਸਤੋ ਪੈਂਤੀ ਪਲੱਸ ਤੋਂ ਵੀ ਉੱਤੇ ਜਾ ਸਕਦੀ ਹੈ।
ਬਲਵਿੰਦਰ ਵੀਰ ਜੀ, ਇਹ ਸਾਇਲੇਜ ਦੀਆਂ ਪਲੀਆਂ ਨੇ, ਇਹ ਦੁੱਧ ਦਾ ਕਹਿਣ ਦੀਆਂ ਗੱਲਾਂ ਨਹੀਂ, ਦੁੱਧ ਤਾਂ ਜਿੰਨਾ ਕਹੀਏ ਓਨਾ ਹੀ ਦੇ ਦਿੰਦੀਆਂ ਨੇ, ਬਾਕੀ ਕੇਅਰ ਤੇ ਡਿਪੈਂਡ ਕਰਦਾ।
ਹਾਂਜੀ ਹਾਂਜੀ, ਬੋਲੋ ਵੀਰ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਕੱਦ ਕਾਠ ਵੀ ਦੋਸਤੋ ਗਾਂ ਦਾ ਕਾਫੀ ਉੱਚਾ ਲੰਮਾ, ਸੋਹਣੀ ਸੁਨੱਖੀ ਹੈ, ਬਰੀਡ ਵੀ ਪੂਰੀ ਫੁੱਲ ਹੈ। ਹਵਾਨਾ ਦੋਸਤੋ ਅਜੇ ਟਾਈਮ ਪਿਆ ਸੂਣ ਦੇ ਵਿੱਚ ਕਾਫੀ ਵੱਡਾ ਤਿਆਰ ਕਰੂਗੀ। ਥਣ ਵੀ ਦੋਸਤੋ ਕਾਫੀ ਵਿੱਥ ਤੇ ਲੱਗਾ ਹੋਇਆ।
ਹਾਂਜੀ ਵੀਰ ਜੀ, ਮੁੱਲ ਇਹਦਾ?
ਇਹ ਸੁਖਜਿੰਦਰ ਵੀਰ ਜੀ, ਮੁੱਲ ਇਹਦਾ ਨਾ ਫੋਨ ਦੇ ਉੱਤੇ ਪ੍ਰਾਈਸ ਕਰਾਂਗੇ, ਕਿਉਂਕਿ ਆਪਣੇ ਕੋਲ ਪਸ਼ੂ ਬਾਹਰ ਵੇਚਣ ਵਾਸਤੇ ਭੈਣ ਭਰਾ ਲੈ ਕੇ ਜਾਂਦੇ ਨੇ ਤੇ ਫਿਰ ਕਿਸੇ ਮੌਕੇ ਕੋਈ ਸੌ ਵਿੱਚ ਪੜਦਾ ਹੁੰਦਾ ਇਸ ਗੱਲ ਦਾ ਨਾ, ਜੇ ਕਿਸੇ ਭੈਣ ਭਰਾ ਨੂੰ ਦਿਲ ਨੂੰ ਲੱਗੇ ਤਾਂ ਉਹ ਮੈਨੂੰ ਫੋਨ ਤੇ ਕੰਟੈਕਟ ਕਰ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਠੀਕ ਹੈ। ਠੀਕ ਹੈ ਜੀ। ਦੋਸਤੋ, ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਮੁੱਲ ਵੀਰ ਕਹਿੰਦਾ ਆਪਾਂ ਫੋਨ ਤੇ ਕਰਾਂਗੇ। ਜਾਣਕਾਰੀ ਤੁਸੀਂ ਵੀਰ ਨਾਲ ਕਰ ਸਕਦੇ ਜੇ ਗੱਲਬਾਤ ਸਾਂਝੀ। ਹਾਂਜੀ ਵੀਰ ਜੀ, ਇਸ ਗਾਂ ਦੀ ਡਿਟੇਲ ਦੱਸਿਓ।
ਇਹ ਵੀ ਵੀਰ ਜੀ ਦੂਜਾ ਸੂਆ ਗਾਈ ਆ, ਇਹ ਵੀ ਚੰਗੇ ਸੀਮਨ ਦੀ ਆ, ਫਾਰਮ ਦੇ ਵਿੱਚੋਂ ਲਿੱਤੀ ਆ।
ਹਾਂਜੀ, ਠੀਕ ਹੈ ਜੀ।
ਤੀਹ ਕਿਲੋ ਦੁੱਧ ਹੀ ਇਹਦਾ ਦਿੱਤਾ ਹੋਇਆ ਵਾ ਜੀ।
ਪਹਿਲੇ ਸੂਏ ਦਾ?
ਇਹਦੇ ਸਤਾਰਾਂ ਅਠਾਰਾਂ ਦਿਨ ਫਾਰਮਰ ਨੇ ਦੱਸਿਆ ਕਿ ਸਤਾਰਾਂ ਅਠਾਰਾਂ ਦਿਨ ਅਜੇ ਲੈਂਦੀ ਆ।
ਠੀਕ ਹੈ ਜੀ। ਅੱਛਾ ਜੀ,
ਚੰਗੇ ਸੀਮਨ ਤੋਂ ਗਾੜੀ ਇੰਪੋਰਟਡ ਸੀਮਨ ਤੋਂ ਗੱਭਣ, ਪਰ ਲੱਗਾ ਸੈਕਸ ਸੀਮਨ ਨਹੀਂ, ਨਾਰਮਲ ਸੀਮਨ ਲੱਗਾ। ਬੱਚਾ ਵੀ ਵੱਛੀ ਵੀ ਦੇ ਸਕਦੀ ਆ ਤੇ ਬੱਚਾ ਵੀ ਦੇ ਸਕਦੀ ਆ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਛੇ ਦੰਦ ਰਿੰਗ ਵਾਲਾ।
ਇਹ ਪਹਿਲੇ ਸੂਏ ਇੱਕ ਦੁੱਧ ਕਿੰਨਾ ਚਵਾ ਦੱਸਿਆ?
ਇਹਨੇ ਤੀਹ ਕਿਲੋ ਦੁੱਧ ਨੇ ਆਰਾਮ ਨਾਲ ਦਿੱਤਾ ਹੋਇਆ ਜੀ।
ਐਤਕੀ ਪੈਂਤੀ ਦੀ ਉਮੀਦ ਹੈਗੀ।
ਹਾਂਜੀ, ਪੈਂਤੀ ਦੇ ਤੇ ਚਾਲੀ ਦੇ ਤੇ ਕੇਅਰ ਤੇ ਡਿਪੈਂਡ ਕਰਦਾ ਜੀ।
ਠੀਕ ਹੈ ਜੀ।
ਠੀਕ ਆ
ਦੋਸਤੋ, ਦੂਜਾ ਸੂਆ ਇਹ ਵੀ ਗਾਂ ਸੂਣੀ ਹੈ। ਅਜੇ ਤਕਰੀਬਨ ਸੂਣ ਦੇ ਵਿੱਚ ਇਹਦੇ ਵੀ ਦਿਨ ਦਸ ਪੰਦਰਾਂ ਪਏ। ਉਸ ਹਿਸਾਬ ਨਾਲ ਦੋਸਤੋ ਅਡਰ ਕਾਫੀ ਤਿਆਰ ਕਰੂਗੀ ਇਹ ਵੀ। ਦੁੱਧ ਦੋਸਤੋ ਇਹਨੇ ਵੀ ਪਹਿਲੇ ਸੂਏ ਵੀਰ ਕਹਿੰਦਾ ਤੀਹ ਪਲੱਸ ਚਵਾਇਆ। ਬਾਕੀ ਦੋਸਤੋ ਦੁੱਧ ਤੁਹਾਡੀ ਸੇਵਾ ਦਾ ਵਾ, ਜਿੱਦਾਂ ਦੀ ਸੇਵਾ ਕਰੋਗੇ ਦੁੱਧ ਉਦਾਂ ਦਾ ਦੋਸਤੋ ਗਾਵਾਂ ਦੇ ਦੇਣਗੇ। ਚੰਗੇ ਕੱਦ ਕਾਠ ਦੀ ਹੈ। ਹਵਾਨਾ ਦੋਸਤੋ ਕਾਫੀ ਵਧੀਆ ਤਿਆਰ ਕੀਤੀ ਕਰੀ ਜਾਂਦੀ ਹੈ। ਅਜੇ ਦੋਸਤੋ ਵਲ ਢਿੱਲਾਂ ਕਾਫੀ ਪਈਆਂ ਹਵਾਨੇ ਦੇ ਵਿੱਚ। ਕੱਦ ਕਾਠ ਵਾਲੇ ਪਾਸਿਓਂ ਦੋਸਤੋ ਚੰਗੀ ਹੈ। ਹਾਂਜੀ ਵੀਰ ਜੀ, ਇਹਦਾ ਵੀਰ ਜੀ ਮੁੱਲ?
ਭਾਜੀ, ਇਹਦਾ ਵੀ ਮੁੱਲ ਫੋਨ ਤੇ ਕਰਾਂਗੇ ਜੀ ਵੀਰ ਜੀ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਇਹਦੇ ਬਾਰੇ ਵੀ ਜੀ ਦੱਸੋ, ਤਿੰਨ ਨੰਬਰ ਬਾਰੇ।
ਇਹਦਾ ਬਾਈ ਜੀ ਅਠਾਈ ਤੋਂ ਉਨੱਤੀ ਕਿਲੋ ਦੁੱਧ ਦਿੱਤਾ ਹੋਇਆ, ਆਪਣੇ ਬਿਲਕੁਲ ਲਾਗੋਂ ਲਈ ਆ।
ਅੱਛਾ ਜੀ,
ਫਾਰਮ ਵਾਂਗੂ ਹੀ ਬੰਦੇ ਨੇ ਕੇਅਰ ਕਰਦੇ ਆ ਮਾਲ ਦੀ, ਪਰ ਫਾਰਮ ਨਹੀਂ ਗਾ, ਬਾਕੀ ਇਹ ਸਾਈਲੇਜ ਦੀ ਪਲੀ ਆ, ਬਿਲਕੁਲ ਆਪਣੇ ਨੇੜਿਓਂ ਲਈ ਆ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਉਹਨਾਂ ਕੋਲੋਂ ਪਸ਼ੂ ਕਾਫੀ ਅੱਗੇ ਵੀ ਲੈ ਕੇ ਆਇਆ ਤਾਂ ਇਹ ਵੀ ਉਹਨਾਂ ਕੋਲੋਂ ਲਿੱਤੀ ਆ।
ਠੀਕ ਹੈ ਜੀ।
ਅਠਾਈ ਕਿਲੋ ਪਲੂਣ ਨੇ ਦੁੱਧ ਦਿੱਤਾ ਹੋਇਆ, ਐਤਕੀ ਪਲੱਸ ਚੱਲੂ।
ਇਹ ਵੀਰ ਜੀ ਕਿੰਨਾ ਟਾਈਮ ਖੜਦੀ ਹੈ ਸੂਣ 'ਚ?
ਅਜੇ ਵੀ ਇਹਦੀ ਪੰਦਰਾਂ ਦਿਨ ਇਹਦੇ ਵੀ ਪੈਂਡਿੰਗ ਪਏ ਜੀ ਵੀ।
ਠੀਕ ਹੈ ਜੀ, ਖੋਲੋ ਵੀਰ ਜੀ ਨੂੰ। ਦੋਸਤੋ ਦੂਜਾ ਸੂਆ ਇਹ ਵੀ ਗਾਂ ਸੂਣੀ ਹੈ, ਚੰਗੇ ਕੱਦ ਕਾਠ ਦੀ ਹੈ, ਫੁੱਲ ਹੈਵੀ ਬੋਡੀ weight ਹੈ। ਅਜੇ ਦੋਸਤੋ ਹਵਾਨੇ 'ਚ ਵਲ ਢਿੱਲਾਂ ਕਾਫੀ ਪਈਆਂ। ਪੰਦਰਾਂ ਦਿਨਾਂ ਤੱਕ ਦੋਸਤੋ ਹਵਾਨਾ ਕਾਫੀ ਵੱਡਾ ਤਿਆਰ ਕਰੂਗੀ। ਇਹਨੇ ਵੀ ਦੋਸਤੋ ਪਹਿਲੇ ਸੂਏ ਤੀਹ ਪਲੱਸ ਦੁੱਧ ਚਵਾਇਆ।
ਬੜਾ ਚੰਗਾ ਪੀਸ ਆ ਜੀ।
ਮੁੱਲ ਵੀਰ ਜੀ, ਮੁੱਲ ਮੁੱਲ ਮੁੱਲ। ਦੋਸਤੋ ਬਰੀਡ ਵਾਈਜ਼ ਵੀ ਪੂਰੀ ਫੁੱਲ ਆ ਦੀ। ਠੀਕ ਠੀਕ। ਅਡਰ ਦੋਸਤੋ ਇਹ ਵੀ ਕਾਫੀ ਵੱਡਾ ਤਿਆਰ ਕਰੂਗੀ। ਅਜੇ ਦੋਸਤੋ ਵਲ ਢਿੱਲਾਂ ਕਾਫੀ ਪਈਆਂ।
ਹਾਂਜੀ ਵੀਰ ਜੀ, ਮੁੱਲ ਇਹਦਾ ਫੋਨ ਤੇ?
ਮੁੱਲ ਇਹਦਾ ਵੀ ਬਾਈ ਜੀ ਫੋਨ ਤੇ ਕਰਾਂਗੇ ਜੀ।
ਠੀਕ ਹੈ ਵੀਰ ਜੀ, ਠੀਕ ਹੈ। ਚੌਥੇ ਨੰਬਰ ਬਾਰੇ ਵੀਰ ਜੀ ਦੱਸੋ ਜੀ।
ਇੰਨੇ ਵੀ ਜੀ ਚੌਥੇ ਦਿਨ ਦੀ ਸੂਈ ਆ, ਬੱਚੀ ਨੂੰ ਜਨਮ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਚੋਣ ਚੋਣ ਵਾਲਾ ਦੁੱਧ ਆ ਇਸ ਟਾਈਮ, ਜਿਵੇਂ ਦੁੱਧ ਕਹਿ ਲਈਏ, ਬੌਲਾ ਕਹਿ ਲਈਏ, ਉਹ ਚੌਦਾਂ ਕਿਲੋ ਇਹਦੇ ਕਰੀਬ ਆ ਜੀ।
ਹਾਂਜੀ ਹਾਂਜੀ। ਅੱਛਾ, ਕਿੰਨਾ ਕੁ ਵੀਰ ਜੀ ਚਵਾ ਦੂਗੇ?
ਵੀਹ ਕਿਲੋ ਦੁੱਧ ਦੇਣਾ ਜੀ, ਵੱਧ ਦੇਣਾ ਨਹੀਂ ਇਹਨੇ, ਕਿਉਂਕਿ ਇਹ ਨਾਰਮਲ ਬਰੀਡ ਆ ਵੀ ਮੰਨ ਲਓ ਵੀ ਇਹ ਗਰਮੀ ਨਾਲ ਵੀ ਅਟੈਚਮੈਂਟ ਕਰ ਲੈਂਦੀ ਆ ਤੇ ਆਮ ਬੰਦੇ ਦੀ ਕੇਅਰ ਦੇ ਉੱਤੇ ਵੀ ਦੁੱਧ ਇਹਨੇ ਵੀਹ ਕਿਲੋ ਦੇ ਦੇਣਾ ਜੀ।
ਠੀਕ ਹੈ ਜੀ। ਕ੍ਰੋਸ ਦੇ ਵਿੱਚ ਹੈ।
ਜੇ ਨਹੀਂ ਮੰਨ ਲਓ ਵੀ ਬੱਚੀ ਕ੍ਰਾਸ ਨਹੀਂ ਗਈ, ਉਹ ਬਲੱਡ ਲਾਈਨ ਇਹਦੀ ਥੋੜੀ ਜਿਹੀ ਘੱਟ ਆ, ਮੰਨ ਲਓ ਵੀ ਆਉਂਦੀ ਤਾਂ ਐਚ ਐਫ ਦੇ ਵਿੱਚ ਹੀ ਆ, ਬਾਕੀ ਕ੍ਰਾਸ ਵੀ ਕਹਿ ਸਕਦੇ ਆ ਇਹਨੂੰ।
ਹਾਂਜੀ, ਠੀਕ ਠੀਕ ਹੈ ਜੀ,
ਬਾਕੀ ਲਾਈਨ ਇਹਦੀ ਗਲਤ ਨਹੀਂ, ਚੰਗੀ ਲਾਈਨ ਦੀ ਆ।
ਠੀਕ ਠੀਕ ਹੈ। ਖੋਲੋ ਵੀਰ ਜੀ। ਦੋਸਤੋ, ਦੂਜਾ ਸੂਆ ਸੂਈ ਹੈ। ਥਣ ਹਵਾਨਾ ਦੋਸਤੋ ਚੰਗਾ ਹੈ, ਕਾਫੀ ਵਿਰਲ ਤੇ ਥਣ ਲੱਗਾ ਹੋਇਆ। ਬੱਚਾ ਦੋਸਤੋ ਇਹਨੇ ਆ ਵੱਛੀ ਦਿੱਤੀ ਹੋਈ ਹੈ। ਦੁੱਧ ਵੀਰ ਕਹਿੰਦਾ ਹੁਣ ਜਿਹੜਾ ਮੌਕੇ ਤੇ ਚਵਾਈ ਵਾਲਾ ਦੁੱਧ ਕਿਲੋ ਜਾਂ ਬੋਲਾ ਕਿਲੋ ਚੌਦਾਂ ਲੀਟਰ ਤਿਆਰ ਆ। ਵੀਹ ਪਲੱਸ ਦੀ ਮੀਰ ਵੀਰ ਉਮੀਦ ਕਰਦਾ ਵਾ। ਚੰਗੇ ਕੱਦ ਕਾਠ ਦੀ ਹੈ ਦੋਸਤੋ ਇਹ ਵੀ। ਦੁਪਹਿਰ ਦਾ ਟਾਈਮ ਹੈ ਦੋਸਤੋ ਅਜੇ ਵੀਡੀਓ ਬਣਾਉਣ ਦਾ। ਸ਼ਾਮਾਂ ਤੱਕ ਦੋਸਤੋ ਆਰਡਰ ਕਾਫੀ ਵੱਡਾ ਤਿਆਰ ਕਰ ਆਉਂਦੀ ਹੈ। ਤਾਜ਼ੀ ਸੂਈ ਹੋਣੀ ਕਰੋ ਦੋਸਤੋ, ਥੋੜਾ ਬੱਚੇ ਦਾ ਕਰਦੀ ਹੈ। ਥਣ ਦੋਸਤੋ ਬੜਾ ਲਾਜਵਾਬ ਲੱਗਾ, ਬਹੁਤ ਵਿਰਲ ਤੇ ਥਣ। ਹਾਂ,
ਬਾਕੀ ਚੋਣ ਚਾਣ ਵੀ ਬੜੀ ਸਪੈਸ਼ਲ ਆ ਜੀ, ਕੋਈ ਨਿਆਣਾ ਚੋਲੇ ਸਿਆਣਾ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਲੱਤ ਨਹੀਂ ਹਿਲਾਉਂਦੀ, ਕੋਈ ਵੀ ਬਿਲਕੁਲ ਕੋਈ ਭੂਲ ਛਟਾ ਨਹੀਂ, ਸਪੈਸ਼ਲ ਚਵਾਈ ਆ।
ਕੋਈ ਭੂਰ ਛੱਟਾ ਨਹੀਂ ਵੀਰ ਜੀ। ਠੀਕ ਹੈ ਜੀ,
ਇਹਦਾ ਪ੍ਰਾਈਜ਼ ਆਪਾਂ ਜੋ ਲੈਣਾ ਲੈਣਾ ਉਹ ਬਾਹਠ ਹਜ਼ਾਰ ਰੁਪਈਆ ਲੈਣਾ ਜੀ।
ਠੀਕ ਹੈ ਜੀ, ਮਾਨਤਾ ਹੋ ਜੂਗਾ। ਠੀਕ ਹੈ ਜੀ। ਇਹਦੇ ਬਾਰੇ ਦੱਸੀ ਵੀਰ ਜੀ ਪੰਜਵੇਂ ਨੰਬਰ ਤੇ।
ਇਹ ਸੰਦੀ ਵੀਰ ਜੀ ਦੂਜਾ ਸੂਆ ਵੱਛੀ ਆ।
ਅੱਛਾ ਜੀ,
ਇਹ ਕੱਲ ਸ਼ਾਮੀ ਇਹਨੇ ਬੱਚੇ ਨੂੰ ਜਨਮ ਦਿੱਤਾ, ਕੋਈ ਦਸ ਸਾਢੇ ਦਸ ਵਜੇ ਜੇਰ ਪਾ ਕੇ ਵਿਹਲੀ ਹੋਈ ਆ।
ਠੀਕ ਹੈ ਜੀ।
ਇਹਦੇ ਮਗਰ ਐਰ ਸ਼ਹਿਰ ਦੀ ਬੱਚੀ ਆ, ਮਗਰ ਦੀ ਬੱਚੀ ਦਾ ਬੱਚੀ ਆ ਪਿੱਛੇ ਐਰ ਸ਼ਹਿਰ ਦੇ।
ਵੱਛੀ ਹੈ ਜੀ।
ਜੀ ਵੀਰ ਜੀ।
ਠੀਕ ਹੈ ਦੋਸਤੋ, ਵੱਛੀ ਬੜੀ ਪਿਆਰੀ ਇਹਦੇ ਬਾਰੇ, ਚੰਗੇ ਸੀਮਨ ਦੀ ਹੈ ਵੱਛੀ ਦੋਸਤੋ ਜੀ। ਹਾਂਜੀ ਵੀਰ ਜੀ, ਕਿੰਨਾ ਕੁ ਬੋਲਾ ਚੋਇਆ ਜੀ ਥੱਲੇ?
ਵੀਰ ਜੀ ਜਿੱਦੋਂ ਆਪਾਂ ਲਈ ਹੈ ਫਾਰਮ ਦੀ ਨਹੀਂ ਹੈ ਤਾਂ ਕਿਸੇ ਘਰ ਪਾਲੂ ਪਾਲੀ ਹੋਈ ਆ, ਉਹਨੇ ਅਠਾਰਾਂ ਤੋਂ ਉੱਨੀ ਕਿਲੋ ਪਲੂਣ ਥੱਲਿਓਂ ਦੁੱਧ ਚੋਇਆ।
ਹਾਂਜੀ ਹਾਂਜੀ, ਠੀਕ ਹੈ ਜੀ,
ਐਤਕੀ ਵੀਰ ਜੀ ਇਹ ਵੀਹ ਤੋਂ ਪਲੱਸ ਚੱਲੂਗੀ, ਬਾਈ ਦੇ ਦੇ ਤੇਈ ਦੇ ਦੇ, ਠੀਕ ਆ।
ਠੀਕ ਹੈ ਜੀ।
ਇਹ ਵੀਹ ਤੋਂ ਬਾਹਰ ਬਾਹਰ ਦੁੱਧ ਦੇਣ ਵਾਲੀ ਗਾਂ।
ਸੂਈ ਸੂਈ ਵੀਰ ਜੀ ਕਿਦਾਂ ਕੱਲ੍ਹ ਦੀ
ਇਹ ਕੱਲ ਰਾਤੀ ਜਾਣੀ ਕਿ ਸਾਢੇ ਕੁ ਦਸ ਵਜੇ ਵੀਰ ਜੀ ਨੇ ਜੇਰ ਪਾਈ।
ਚਵਾਈ ਕੀਤੀ ਉਹਨੂੰ ਕੋਈ ਦੀ?
ਹਾਂਜੀ, ਦੋ ਚਵਾਈਆਂ ਹੋ ਚੁੱਕੀਆਂ ਨੇ, ਇੱਕ ਰਾਤ ਕੀਤੀ ਸੀ, ਇੱਕ ਸਵੇਰ ਸੱਤ ਵਜੇ।
ਕਿੰਨੀ ਕਿੰਨਾ ਕੱਢਿਆ ਜੀ ਬੋਲਾ?
ਮੰਨ ਲਓ ਜੀ ਇਹ ਜਿਹੜਾ ਚੋਣ ਚੋਣ ਵਾਲਾ ਕੋਈ ਚੌਦਾਂ ਤੋਂ ਪੰਦਰਾਂ ਕਿਲੋ ਹੋਊਗਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਜੀ ਤੋੜ ਦੋ।
ਦੂਜਾ ਸੂਆ ਦੋਸਤੋ ਸੂਈ ਹੈ ਕੱਲ੍ਹ ਸ਼ਾਮ ਦੀ, ਦੋ ਚਵਾਈਆਂ ਵੀਰ ਕਹਿੰਦਾ ਹੋ ਚੁੱਕੀਆਂ ਵਾ ਦੋਸਤੋ। ਚੌਦਾਂ ਪੰਦਰਾਂ ਦੇ ਲਾਗੇ ਬੰਨੇ ਦੋਸਤੋ ਵੀਰ ਕਹਿੰਦਾ ਦੁੱਧ ਚੋਲਿਆ ਥੱਲੇ ਉਹਦੇ, ਵੀਹ ਤੋਂ ਪਲੱਸ ਹੀ ਵੀਰ ਉਮੀਦ ਕਰਦਾ ਵਾ। ਦਰਮਿਆਨੇ ਕੱਦ ਕਾਠ ਦੀ ਹੈ ਦੋਸਤੋ ਇਹ।
ਬਾਕੀ ਲੇਵਾ ਜਿਹਾ ਇਹੋ ਜਿਹਾ ਲੱਖ ਰੁਪਈਏ ਵਾਲੀ ਗਾਂ ਕੋਲ ਨਹੀਂ ਹੁੰਦਾ ਜੀ, ਜਿਹੋ ਜਿਹਾ ਇਹਨੂੰ ਇਹਦੇ ਕੋਲ।
ਹਾਂਜੀ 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 ਹਾਂਜੀ। ਆਰਡਰ ਦੋਸਤੋ ਕਾਫੀ ਚੰਗਾ ਤਿਆਰ ਕੀਤਾ ਗਾਂ ਨੇ। ਹਾਂਜੀ।
ਥਣ ਵੀ ਦੋਸਤੋ ਗਾਂ ਨੂੰ ਸਪੈਸ਼ਲ ਲੱਗਾ।
ਬਾਕੀ ਚੋਣ ਵੀ ਬਹੁਤ ਸਪੈਸ਼ਲ ਆ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਟੁੱਟਦਾ ਵਾਧਾ ਨਹੀਂ, ਬੜੀ ਚੋਣ ਚੰਗੀ ਆ।
ਠੀਕ ਹੈ ਜੀ। ਥਣ ਦੋਸਤੋ ਤੁਹਾਨੂੰ ਫਿਰ ਨੇੜ ਤੋਂ ਦਿਖਾ ਦਿੰਦੇ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ?
ਇਹਦੀ ਡਿਮਾਂਡ ਬਹੱਤਰ ਹਜ਼ਾਰ ਰੁਪਏ, ਯੈਸ ਨੋ ਸੱਤਰ ਹਜ਼ਾਰ ਰੁਪਏ ਦੀ ਗਾਂ ਦਵਾਂਗੇ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਵੀ
ਇਹਦੇ ਬਾਰੇ ਦੱਸੋ ਜੀ।
ਇਹ ਵੀ ਦੂਜਾ ਸੂਆ ਜੀ, ਪਲੂਨ ਦਾ ਦੁੱਧ ਵੀਹ ਕਿਲੋ ਦਿੱਤਾ ਹੋਇਆ।
ਅੱਛਾ ਜੀ, ਠੀਕ ਹੈ ਜੀ,
ਤੇ ਕੋਈ ਬਾਹਲਾ ਆਪਣਾ ਸੱਜਣ ਖਾਸ ਆ ਜਿਹਦੇ ਕੋਲ ਆਪਾਂ ਲਈ ਸੀ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਅਜੇ ਇਹਦੇ ਦਸ ਤੋਂ ਬਾਰਾਂ ਦਿਨ ਇਹਨੇ ਜਾਣੀ ਕਿ ਲੈ ਜਾਣੇ ਨੇ।
ਠੀਕ ਹੈ ਜੀ।
ਸਿਮੇ ਤੋੜ ਦੇ ਮਾੜੀ ਜੀ। ਤੇ
ਇਹ ਕਿੰਨਾ ਕੁ ਵੀਰ ਜੀ ਹੈ ਕਿ ਚੌਦ ਕੁ ਦੁੱਧ ਹੈ?
ਦੇਖੋ ਜੀ, ਆਪਾਂ ਜ਼ਿਆਦਾ ਕਹਿੰਦੇ ਨਹੀਂ, ਬਸ ਕੋਈ ਪੱਚੀ ਦੇ ਵਿੱਚ ਵਿੱਚ ਵੀਹ ਤੋਂ ਪਲੱਸ ਪਲੱਸ ਚੱਲੂਗੀ, ਬਾਈ ਦੇ ਦੇ, ਤੇਈ ਦੇ ਦੇ।
ਟਾਈਮ ਕਿੰਨਾ ਕੁ ਪਿਆ ਵੀਰ ਜੀ ਸੂਣ 'ਚ?
ਅਜੇ ਵੀ ਜੀ ਦਸ ਤੋਂ ਬਾਰਾਂ ਦਿਨ ਜਾਣੀ ਕਿ ਰਿਕਵਰੀ ਦੇ ਵਿੱਚ ਲੈ ਜਾਣੇ ਨੇ। ਬਾਕੀ ਝੋਲੀ ਦੇ ਤੁਸੀਂ ਆਰਡਰ ਦੇ ਵੇਖ ਲਓ ਕਿ ਖੁੱਲਾ ਕਿੰਨਾ ਵਾ, ਹਨਾ, ਬਾਨੀ ਬਹੁਤ ਆ,
ਹਾਂਜੀ ਹਾਂਜੀ, ਠੀਕ ਹੈ ਜੀ। ਦੋਸਤੋ ਦੂਜਾ ਸੂਆ ਇਹ ਵੀ ਸੂਣ ਵਾਲੀ ਹੈ ਵੱਛੀ, ਦਸ ਦਿਨ ਚ ਪਏ ਆ ਸੂਣ ਦੇ ਵਿੱਚ। ਆਰਡਰ ਦੋਸਤੋ ਉਸ ਹਿਸਾਬ ਨਾਲ ਕਾਫੀ ਵੱਡਾ ਤਿਆਰ ਕਰੂਗੀ। ਮੋੜ ਲਓ ਜੀ। ਦੋਸਤੋ ਦਰਮਿਆਨੇ ਕੱਦ ਕਾਠ ਦੀ ਇਹ ਵੀ। ਅਜੇ ਦੋਸਤੋ ਹਵਾਨੇ ਦੇ ਵਿੱਚ ਵਾਲ ਢਿੱਲਾਂ ਕਾਫੀ ਪਈਆਂ।
ਬਹੁਤ ਚੰਗੀ ਬਾਨੀ ਹੈ ਭਾਜੀ ਇਹ।
ਠੀਕ ਹੈ ਜੀ।
ਹਾਂਜੀ, ਇਹ ਪੈਂਹਠ ਹਜ਼ਾਰ ਰੁਪਏ ਦੀ ਦੇਣੀ ਆ ਬਸ ਭਾਜੀ, ਪੈਂਹਠ ਹਜ਼ਾਰ ਦੀ ਅੱਜ ਅੱਛੀ ਦੇ ਦਿਆਂਗੇ।
ਇਹਦਾ ਮੁੱਲ ਵੀਰ ਜੀ? ਠੀਕ ਹੈ ਜੀ,
ਬਾਕੀ ਤਿਆਰ ਹੋਈ ਦਾ ਮੁੱਲ ਕੋਈ ਨਹੀਂ ਇਹਦਾ।
ਠੀਕ ਹੈ ਜੀ।
ਹੁਣ ਪੈਂਹਠ ਹਜ਼ਾਰ ਦੀ ਜੇ ਕੋਈ ਭਰਾ ਲਊਗਾ ਤਾਂ ਦੇ ਦਿਆਂਗੇ।
ਅੱਛਾ, ਅੱਜ ਦਾ ਮੁੱਲ ਤਾਂ ਪੈਂਹਠ ਹਜ਼ਾਰ ਹੈ।
ਹਾਂਜੀ,
ਠੀਕ ਹੈ ਜੀ। ਇਹਦੇ ਬਾਰੇ ਵੀਰ ਜੀ ਇਹ ਪਲੂਣ ਵੱਛੀ ਬਾਰੇ ਦੱਸੀਏ ਜੀ।
ਇਹ ਵੀ ਜੀ ਪੈਨੀ ਮੇਕਰ ਦੀ ਆ, ਖੁਦ ਦੋ ਦੰਦ ਬੱਚੀ ਆ।
ਠੀਕ ਹੈ ਜੀ,
ਇਹਦਾ ਟਾਈਮ ਬਹੁਤ ਪਿਆ ਜੇ, ਇੱਕ ਮੰਥ ਤੋਂ ਉੱਪਰ ਇਹਨੇ ਲੈ ਜਾਣਾ ਟਾਈਮ।
ਠੀਕ ਹੈ ਜੀ,
ਠੀਕ ਹੈ ਜੀ, ਕੱਚੀ ਆ। ਜੇ ਕੋਈ ਭੈਣ ਭਰਾ ਕਹੂਗਾ ਤਾਂ ਆਪਾਂ ਉਹਨੂੰ ਫੋਨ ਤੇ ਦੱਸ ਦਿਆਂਗੇ ਜੋ ਕਿ ਇਹਦਾ ਕੀ ਲੈਣਾ ਲੂਣਾ, ਹਨਾ।
ਠੀਕ ਹੈ ਜੀ।
ਅਜੇ ਕਿਸੇ ਦੇ ਸਮਝ ਚ ਹੋ ਸਕਦਾ ਵੀ ਜੀ ਘੱਟ ਆਵੇ, ਹਨਾ, ਪਰ ਬਾਹਰ ਗਾਹਕ ਜਿਹੜਾ ਬਾਹਰ ਦਾ ਗਾਹਕ ਉਹਨਾਂ ਵਾਸਤੇ ਲਿੱਤੀ, ਉਹ ਥੋੜਾ ਜਿਹਾ ਵੀਹ ਦਿਨ ਪਸ਼ੂ ਕੱਢਦਾ ਜਿਹੜਾ ਸਫ਼ਰ ਦੇ ਵਿੱਚ ਜਾ ਕੇ ਪਿੰਡ ਦੇ ਵਿੱਚ ਉੱਥੋਂ ਦੇ ਮਾਹੌਲ ਨਾਲ ਸੈਟਅਪ ਕਰ ਜਾਂਦਾ, ਤਾਂ ਲਿੱਤੀ ਹੈ।
ਨਹੀਂ ਆਉਂਦੀ। ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾਉਣਾ ਨਹੀਂ ਵੀਰ ਜੀ ਕਿ ਰਹਿੰਦੀ?
ਹਾਂ, ਦਿਖਾ ਦਿਓ।
ਠੀਕ ਹੈ ਜੀ। ਦੋਸਤੋ ਤੋਰ ਕੇ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾ ਸੂਆ ਸੂਣ ਵਾਸਤੇ ਦੋਸਤੋ ਇਹ ਪਲੂਣ ਵੱਛੀ ਤਿਆਰ ਹੈ। ਅਜੇ ਦੋਸਤੋ ਟਾਈਮ ਹੈ ਘੱਟੋ ਘੱਟ ਇੱਕ ਮਹੀਨਾ ਖੜੂਗੀ। ਕੱਦ ਕਾਠ ਦੋਸਤੋ ਇਹਦੀ ਬਰੀਡ ਕਾਫੀ ਫੁੱਲ ਹੈ।
ਦੋ ਦੰਦ ਆ ਬਾਈ ਜੀ ਜੇ।
ਦੋ ਦੰਦ ਵੱਛੀ ਹੈ ਦੋਸਤੋ ਅਜੇ। ਦੋਸਤੋ ਪੂਰੀ ਫੁੱਲ ਬਰੀਡ ਦੇ ਵਿੱਚ ਬੋਦੀ ਵਾਲੀ ਗਾਂ। ਮੋੜ ਲਓ ਜੀ, ਮੋੜ ਲਓ।
ਬਸ।
ਹਾਂਜੀ ਵੀਰ ਜੀ, ਇਹਦਾ ਮੁੱਲ ਫਿਰ ਫੋਨ ਤੇ ਕਰਨਾ ਕਿ ਜਾਂ?
ਹਾਂਜੀ, ਇਹਦਾ ਫੋਨ ਤੇ ਦੱਸ ਦਾਂਗੇ ਭਾਜੀ। ਮੁੱਲ ਬਾਹਲਾ ਵੱਡਾ ਨਹੀਂ ਇਹਦਾ, ਠੀਕ ਠਾਕ ਜਿਹਾ ਹੀ ਆ। ਕਿਸੇ ਮੌਕੇ ਹੁੰਦਾ ਕਿ ਕੱਚਾ ਪਸ਼ੂ ਆ, ਕਿਸੇ ਤਰੀਕੇ ਨਾਲ ਵੀ ਦਿੱਤਾ ਜਾਂਦਾ, ਬਾਅਦ ਚ ਤਿਆਰ ਹੋਵੇ ਤਾਂ ਅਗਲਾ ਬਾਅਦ ਚ ਕਹਿੰਦਾ ਕਿ ਤੂੰ ਕੱਲ ਆਹ ਮੰਗਦਾ ਸੀ, ਅੱਜ ਆਹ ਮੰਗਦਾ, ਹਨਾ।
ਹਾਂਜੀ ਹਾਂਜੀ, ਠੀਕ ਠੀਕ ਹੈ
ਇਸ ਕਰਕੇ ਫੋਨ ਤੇ ਜਿਸ ਕੇ ਵੀਰ ਨੂੰ ਚਾਹੀਦੀ ਹੋਈ ਫਿਰ ਆਪਾਂ ਫੋਨ ਤੇ ਇਹਦਾ ਦੱਸ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹੋਰ ਕੁਝ ਵੀਰ ਜੀ ਕਹਿਣਾ ਚਾਹੁੰਦੇ ਜੀ?
ਬਸ ਕੁਛ ਨਹੀਂ ਭਾਜੀ, ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਜੋ ਵੀ ਆਣ ਕੇ ਇੱਥੇ ਆਪਦਾ ਦੇਖਭਾਲ ਕੇ ਖੜੇ ਹੋ, ਕੱਲ ਨੂੰ ਕੋਈ ਲਾਮਾ ਨਹੀਂ ਕਿਸੇ ਕੋਲੋਂ ਲੈਣਾ, ਸਾਡਾ ਘਰ ਦਾ ਮਾਲ ਨਹੀਂ ਗਾ।
ਠੀਕ ਹੈ, ਠੀਕ ਹੈ ਜੀ,
ਅਸੀਂ ਪਰਚੇਜ ਕਰਕੇ ਲਿਆਉਣੇ ਆ, ਅਸੀਂ ਆਪਦੀ ਚੈੱਕ ਕਰਕੇ ਲਿਆਉਣੇ, ਤੁਸੀਂ ਆਪਦੀ ਚੈੱਕ ਕਰਕੇ ਲੈ ਕੇ ਜਾਓ।
ਠੀਕ ਹੈ ਵੀਰ ਜੀ।
ਬਾਅਦ ਵਿੱਚ ਕੋਈ ਦਿੱਕਤ ਨਹੀਂ, ਨਾ ਤੁਹਾਨੂੰ ਕੋਈ ਕਮੈਂਟ ਕਰੇ ਕਿ ਤੁਸੀਂ ਵੀਡੀਓ 'ਚ ਗਲਤ ਕੰਮ ਹੁੰਦਾ, ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੇ ਵਿੱਚ ਇਹ ਸੇਫਟੀ ਆ ਕਿ ਤੁਸੀਂ ਜੇ ਪੈਸੇ ਲਾਉਣੇ ਆ ਤਾਂ ਖੁਦ ਆਣ ਕੇ ਆਣ ਕੇ ਇੱਥੇ ਵੇਖ ਕੇ ਲਾਇਓ।
ਠੀਕ ਹੈ ਜੀ,
ਠੀਕ ਆ, ਜੋ ਕੁਛ ਉਹ ਤੁਹਾਨੂੰ ਦੱਸ ਦਿੱਤਾ, ਬਾਕੀ ਫੋਨ ਤੇ ਡਿਟੇਲਸ ਸਾਰੀ ਮੈਂ ਜੋ ਕੋਈ ਭਰਾ ਪੁੱਛੂਗਾ ਮੈਂ ਉਹਨੂੰ ਦੇਣ ਵਾਸਤੇ ਤਿਆਰ ਬੈਠਾ।
ਠੀਕ ਹੈ, ਠੀਕ ਹੈ ਜੀ। ਦੋਸਤੋ, ਵੀਰ ਨੇ ਕਿਹਾ ਵੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਦੋਸਤੋ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ, ਕਿਉਂਕਿ ਦੋਸਤੋ ਤੁਸੀਂ ਪੈਸਾ ਇਨਵੈਸਟ ਕਰਨਾ ਹੁੰਦਾ। ਤਸੱਲੀ ਦੋਸਤੋ ਤੁਸੀਂ ਆਪ ਕਰਨੀ ਹੈ, ਸਾਡਾ ਕੰਮ ਦੋਸਤੋ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦੇਣੀ। ਬਾਕੀ ਦੋਸਤੋ ਨਿਰਖ ਪਰਖ ਤੁਸੀਂ ਕਰਕੇ ਪਸ਼ੂ ਖਰੀਦਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਜਿਹੜੇ ਪਸ਼ੂ ਦਿਖਾਏ ਆ, ਇਹਨਾਂ ਸਾਰੇ ਪਸ਼ੂ ਦੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਜੀ। ਨੰਬਰ ਵੀਰ ਦਾ ਅਸੀਂ ਸਕਰੀਨ ਤੇ ਚਲਾ ਦਾਂਗੇ। ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।